ਹਾਏ ਹਾਏ।
ਇੱਧਰ ਆ। ਇੱਧਰ, ਇੱਧਰ ਆ।
ਸੀਟੀਆਂ ਕੌਣ ਮਾਰਨ ਡਿਆ? ਗੋਰਾ।
ਸੁਣਦਾ ਨੀ ਤੈਨੂੰ?
ਨਖੱਤਿਆ।
ਆਵਾਜ਼ਾਂ ਮਾਰਨ ਡਿਆ ਵਾਂ। ਕਿੱਥੇ ਗਿਆ ਵਾ?
ਘਰੇ ਹੀ ਆ।
ਬੂਹਾ ਖੋਲ ਹੌਲੀ ਜੀ।
ਖੋਲਦੀ ਆ। ਜਿੱਦਾਂ ਦੀ ਤੂੰ ਹਰਕਤ ਕੀਤੀ ਆ ਨਾ, ਤੈਨੂੰ ਤੇ ਮੈਂ ਉਦਾਂ ਹੀ ਨਾ ਗੇਟ ਲੰਘਣ ਦੇਵਾਂ। ਅੰਤਰੇ ਨਖੱਤਿਆ, ਸਾਰੇ ਬੰਨੇ ਤੇ ਮੇਰੀ ਬਿਸਤੀ ਕਰਾਈ। ਏਦਾਂ ਹੀ ਰਹੇਗਾ ਹੁਣ, ਬਾਹਰੇ ਰਹੇਗਾ, ਵੇਖ ਭਲੇ ਕਿੰਨਾ ਕੁ ਚਿਰ ਰਹਿਣਾ ਵਾ।
ਖੋਲ ਦੇ ਕੁੰਡਾ।
ਕਿਉਂ ਖੋਲਾਂ? ਮੈਂ ਕੋ ਘਰੋਂ ਨਹੀਂ ਨਿਕਲਣਾ। ਉਹ ਕਹਿੰਦਾ ਵੀ ਘਰ ਇਹਨੂੰ ਵੜਨ ਨਹੀਂ ਦੇਣਾ। ਅੰਤਰਿਆ, ਕੀ ਲੋੜ ਸੀ ਝੂਠ ਮਾਰਨ ਦੀ?
ਮੈਂ ਡੰਗਰਾਂ ਵਾਲੇ ਚ ਪੈ ਜਾਊਂਗਾ।
ਕਿਤੇ ਡੰਗਰਾਂ ਵਾਲੇ ਚ ਨਹੀਂ ਪਾਉਣਾ। ਜਿੱਦਾਂ ਦੀ ਤੇਰੀ ਕਰਤੂਤ ਆ, ਤੂੰ ਤੇ ਡੰਗਰਾਂ ਵਾਲੇ ਚ ਵੀ ਕੱਢ ਕੇ ਕੋਈ ਵੇਚ ਦੇਂਗਾ।
ਭੁੱਖ ਲੱਗੀ ਯਾਰ।
ਪਹਿਲਾਂ ਮੈਨੂੰ ਦੱਸ ਤੂੰ ਕਿਹੜੀ ਮਿੱਟੀ ਦਾ ਬਣਿਆ ਨਖੱਤਿਆ? ਤੇਰੇ ਗਾੜੀ ਮੈਂ ਕਿੰਨੇ ਤਰਲੇ ਮਾਰੇ ਵੀ ਮੈਨੂੰ ਸੱਚ ਦੱਸ ਕੀ ਗੱਲ ਵਾ, ਤੇ ਮੈਨੂੰ ਦੱਸਿਆ ਕਿਉਂ ਨਹੀਂ ਵੀ ਮੇਰੇ ਪੈਸੇ ਡਿੱਗ ਗਏ ਆ? ਹੈਂ?
ਯਾਰ ਡਰਦਾ ਹੀ, ਤੁਸੀਂ ਕੁੱਟਣਾ ਸੀ ਫੜ ਕੇ।
ਤੇ ਫਿਰ ਡਰਦਾ ਰਹਿ, ਹੁਣ ਨੀ ਘਰ ਵੜਨ ਦੇਣਾ ਤੈਨੂੰ ਕਿਸੇ ਨੇ ਵੀ। ਪਿਓ ਆਂਦਾ ਤੇਰੀਆਂ ਤਾਂ ਮੈਂ ਲੱਤਾਂ ਛਾਂਗ ਦੇਣੀਆਂ ਜੇ ਕਿਤੇ ਇੱਥੇ ਆ ਗਿਆ ਤੇ। ਨਖੱਤਿਆ, ਨਾ ਆ ਤਾਂ ਮੈਂ ਛੱਡਣਾ ਨਹੀਂ ਆ, ਉਤਰਿਆ, ਛੱਡਣਾ ਨਹੀਂ ਆ ਤੈਨੂੰ।
ਬੂਹਾ ਖੋਲ ਦੇ।
ਮੈਂ ਬੂਹਾ ਨਹੀਂ ਖੋਲਣਾ, ਚੱਲ ਜਾ ਨਖੱਤਿਆ। ਹਾਏ ਹਾਏ, ਮੈਂ ਤਾਂ ਨਹੀਂ ਕਹਿਣਾ, ਮੈਂ ਕਹਿਣਾ ਵੀ ਹੈ ਨਹੀਂ ਆਇਆ। ਮੈਨੂੰ ਕਿਹਾ ਤੇ ਮੈਂ ਕਹਿਣਾ ਹੈ ਨਹੀਂ ਆਇਆ ਅੰਤਰਿਆ, ਇੱਥੇ ਰਹੇਗਾ ਹੁਣ। ਹਾਏ ਵੇ ਨਖੱਤਿਆ, ਵੇ ਨਖੱਤਿਆ, ਦਿਮਾਗ ਤੇਰੇ 'ਚ ਵਾਕਈ ਫੱਕ ਭਰੀ, ਘਰ ਦੇ ਸੱਚ ਹੀ ਕਹਿੰਦੇ ਆ। ਅੰਤਰਿਆ, ਜੇ ਕੰਧ ਟੱਪ ਕੇ ਆ ਹੀ ਗਿਆ ਹਾਂ ਤੇ ਫਿਰ ਉੱਤੋਂ ਦੀ ਟੱਪ ਕੇ ਬੂਹਾ ਐਂਦੀ ਪਹਿਲਾਂ ਤੂੰ ਖੋਲਿਆ, ਫਿਰ ਉੱਤੋਂ ਦੀ ਘੁੰਮ ਕੇ ਬੂਹੇ ਥਾਣੀ ਆਇਆ।
ਆਹੋ, ਦਿਮਾਗ ਚੋਂ ਨਿਕਲ ਗਿਆ।
ਦਿਮਾਗ 'ਚ ਨਿਕਲ ਗਿਆ ਨਹੀਂ, ਦਿਮਾਗ 'ਚ ਹੈ ਹੀ ਕੱਖ ਨਹੀਂ ਆ।
ਚੱਲ ਆ, ਰੋਟੀ ਦੇ।
ਕੌਣ ਮੈਂ? ਕਦੀ ਵੀ ਨਾ ਜਾਵਾਂ, ਮੈਂ ਤੇਰੇ ਨਾਲ ਨਾਲ ਘਰੋਂ ਨਿਕਲਣਾ।
ਚਾ ਉੱਥੇ ਬਹਿਣਾ ਮੈਂ ਉੱਥੇ।
ਮੇਰਾ ਜਿਹੜਾ ਤੂੰ ਮੂੰਹ ਸਿਰ ਸਜਾਇਆ, ਸਾਰੀ ਪੁਆੜੇ ਜੀ ਤੇ ਕਰਦਾ ਮਾਰ ਕੇ ਮੁੱਕੀ, ਤੇਰੀ ਜਾਨ ਨਹੀਂ ਕਰਦਾ।
ਇੱਥੇ ਬਾਹਰ ਹੀ ਲਿਆ ਦੇ ਰੋਟੀ, ਮੈਂ ਰੋਟੀ ਖਾ ਕੇ ਚੱਲ ਜਾਣਾ।
ਚੰਗਾ, ਕਦੀ ਵੀ ਨਹੀਂ ਦਿੰਦੀ ਤੈਨੂੰ, ਕਦੀ ਵੀ ਨਹੀਂ। ਮੇਰੀ ਬਿਸਤੀ ਕਰਾਈ, ਮੇਰੀ ਮਾਂ ਦੀ ਕਰਾਈ, ਮੇਰੀ ਭਰਜਾਈ ਦੀ ਕਰਾਈ।
ਭੁੱਖ ਲੱਗੀ, ਸਵੇਰ ਦੀ ਨਹੀਂ ਖਾਧੀ। ਉਹਨਾਂ ਦੇ ਕਿਹੜੇ ਝੰਡੇ ਝੂਲਦੇ। ਭੁੱਖ ਲੱਗੀ ਵੇਲਾ।
ਤੂੰ ਉਹਦਾ ਮੈਨੂੰ ਕੀ ਪਤਾ ਲੱਗੀ ਕਿ ਨਹੀਂ, ਤੂੰ ਤੇ ਝੂਠ ਦੀ ਪੰਡ ਵਾ। ਤੱਤੇ ਤਵੇ ਤੇ ਬਹਿ, ਤੇਰੇ ਤੇ ਮੈਂ ਤਾਂ ਵੀ ਨਾ ਯਕੀਨ ਕਰਾਂ।
ਲੱਗੀ ਆ। ਵੇਲਾ ਮੇਰੀ ਮਾਂ ਨੇ।
ਪਰ ਹੁਣ ਜਦੋਂ ਤੂੰ ਮੇਰਾ ਪੁੱਤ ਹੀ ਨਹੀਂ ਆ ਤੇ ਮੈਂ ਤੇਰੀ ਮਾਂ ਕਾਹਦੀ? ਨਖੱਤਿਆ। ਅੰਤਰਿਆ, ਛੱਡ, ਛੱਡ ਮੈਨੂੰ, ਚੱਲ ਪਰੇ।
ਫਿਰ ਲਿਆ ਦੇ ਰੋਟੀ ਵੇਲਾ।
ਉਦੋਂ ਤੇਰੀ ਮਾਂ ਨਹੀਂ ਸੀ, ਜਿੱਦਣ ਤੇਰੇ ਸਾਹਮਣੇ ਅਗਲੇ ਨੇ ਮੂੰਹ ਸਿਰ ਸਜਾਤਾ ਤੇ ਤੈਨੂੰ ਮੈਂ ਤਰਲੇ ਲੈਂਦੀ ਰਹੀ, ਤੂੰ ਕਿਤੇ ਬਸ ਰਿਆ ਨੀ ਮੂੰਹ ਚੋਂ। ਅੰਤਰਿਆ, ਕੀ ਡੈਣ ਹੋਇਆ ਹਾਂ ਵੀ ਕਰਿਆਨੇ ਦੀ ਦੁਕਾਨ ਤੇ ਖਲੋ ਗਿਆ। ਨਖੱਤਿਆ, ਆਪਣੇ ਹੀ ਪਿੰਡ ਆਣ ਕੇ ਪੈਸੇ ਸੁੱਟ ਲਏ ਤੇ ਦੱਸਿਆ ਮੈਨੂੰ ਫੇਰ ਨਾ।
ਤੇ ਮੈਨੂੰ ਪਤਾ ਹੀ ਡਿੱਗੇ ਆ, ਮੈਨੂੰ ਪਤਾ ਨਹੀਂ ਲੱਗਾ ਕਿੱਥੇ ਗਏ।
ਤੂੰ ਉੱਥੇ ਖਲੋਤਾ ਹੀ ਕਾਹਨੂੰ? 6000 ਰੁਪਈਆ ਰਕਮ ਦੇ ਵਿੱਚੋਂ ਬਣਾ ਕੇ ਕੀ ਖਾਧਾ ਏ?
ਚਾਕਲੇਟਾਂ।
ਖੇ ਖਾ ਲੈਂਦਾ ਉਹਦੇ ਨਾਲੋਂ ਚੰਗੀ। ਤੇਰੀਆਂ ਚੋਕਲੇਟਾਂ ਨੇ ਮੇਰੇ ਹੱਡ ਜਿਹੜੇ ਤੱਤੇ ਕਰਾਏ, ਜਿਹੜੀ ਮੇਰੀ ਮਾਂ ਦੀ ਬਿਸਤੀ ਇੰਨੀ ਕਰਾਈ, ਤੂੰ ਕਰਾਈ ਸਾਰੀ।
ਵੇਲਾ ਬਾਹਰ ਹੀ ਲਿਆ ਦੇ ਰੋਟੀ, ਭੁੱਖ ਲੱਗੀ ਯਾਰ। ਮੇਰੇ ਕੋਲ ਪੈਸਾ ਵੀ ਹੈ ਨਹੀਂ ਕੋਈ।
ਮੈਨੂੰ ਨਾ ਕਹੀਂ ਤੇ ਨਾ ਮੈਂ ਦੇਣੀ। ਪਹਿਲਾਂ ਜਾ, ਜਾ ਕੇ ਮਿੱਠਾ ਪਿਆਰਾ ਹੋ ਕੇ ਮਾਫੀ ਮੰਗ ਲਾ, ਨਹੀਂ ਤੇ ਤੈਨੂੰ ਮੈਂ ਰੋਟੀ ਵੀ ਨਹੀਂ ਦੇਣੀ ਤੇ ਅਗਲੇ ਨੇ ਮੈਨੂੰ ਛੱਡਣਾ ਵੀ ਨਹੀਂ।
ਪਹਿਲਾਂ ਰੋਟੀ ਦੇ ਤੇ, ਖਾਲੀ ਪੇਟ ਕਿੱਦਾਂ ਖਾਊਂਗਾ?
ਮਾਫੀ ਮੰਗੇਗਾ ਤੇ ਰੋਟੀ ਮਿਲਣੀ ਭਰਾਵਾ, ਅਗਲੇ ਨੇ ਤੈਨੂੰ ਉਹ ਦਲੀਜਾ ਨਹੀਂ ਟੱਪਣ ਦੇਣਾ। ਅਗਲਾ ਤੇ ਬਾਹਰ ਆਉਣਾ ਨਹੀਂ ਉਹਨੇ, ਮੈਨੂੰ ਨਹੀਂ ਪੁੱਛਣਾ ਕਿਹਲੀ ਲੈ ਕੇ ਚੱਲੀ ਆ।
ਤੇ ਇੱਥੇ ਬਾਹਰ ਲਿਆ ਦੇ। ਹਾਂ,
ਉਹ ਬੁੱਢੜੀ ਉੱਥੇ ਬੈਠੀ ਵਿਹੜੇ ਦੇ ਵਿੱਚ।
ਇੱਦਾਂ ਲੈ ਆਈ।
ਚੰਗਾ ਲੈ ਆਉਣੀ ਏਦਾਂ, ਤੂੰ ਖਾ ਕੇ ਫੇਰ ਨਿਕਲ ਜੇ, ਘਰੇ ਆਉਣਾ ਪੈਣਾ ਵਾ। ਇਹ ਗੱਲ ਭੁੱਲ ਜਾ, ਇੱਕ ਗੱਲ ਹਮੇਸ਼ਾ ਯਾਦ ਰੱਖੀ ਵੀ ਪਾਣੀ ਪੁਲ ਦੇ ਥੱਲਿਓਂ ਦੀ ਲੰਘਣਾ ਵਾ, ਉੱਤੋਂ ਦੀ ਨੀ ਲੰਘਣਾ। ਜਾ ਕੇ ਜਾ ਪੈਰ ਫੜ ਲਾ।
ਪਾਣੀ ਪੁਲ ਕੀ ਕਹੀ ਜਾਨੀ ਆ? ਕਿਹੜਾ ਪੁਲ, ਕਿਹੜਾ ਪਾਣੀ?
ਪਾਣੀ ਮੈਂ ਕਿਹਾ ਪੁਲਾਂ ਦੇ ਥੱਲਿਓਂ ਦੀ ਲੰਘਣਾ, ਉੱਤੋਂ ਦੀ ਨੀ ਲੰਘਣਾ। ਇਹ ਗੱਲ ਨੂੰ ਪੱਲੇ ਬੰਨ ਲਾ। ਝੁਕਣਾ ਪੈਣਾ ਤੈਨੂੰ, ਪਿਓ ਆ ਤੇ ਪਿਓ ਮੰਨਣਾ ਪੈਣਾ ਵਾ। ਜਾ ਕੇ ਮਾਫੀ ਮੰਗ ਲਾ, ਜੇ ਤੂੰ ਕਹਿ ਦੇਣਗੇ ਤੇ ਮੈਂ ਰੋਟੀ ਦੇ ਦੂੰਗੀ, ਨਹੀਂ ਤੇ ਰਹਿਣ ਦੇ।
ਚੱਲ ਨਾਲ ਚੱਲ ਫਿਰ ਤੂੰ।
ਆਹ ਕੌਣ? ਮੈਂ ਕਾ ਨਾਲ ਜਾਵਾਂ? ਮੈਂ ਤੇ ਬਥੇਰੀ ਕਰਾ ਲਈ ਆਪਣੀ ਅੱਗੇ। ਮੈਂ ਨਾਲ ਰਲ ਤੇ ਮੇਰੇ ਨਾਲ ਰਲ ਕੇ ਖਾਦੇ ਸੀ, ਮੈਨੂੰ ਦਿੱਤਾ ਸੀ ਹਿੱਸਾ ਵਿੱਚੋਂ?
ਇਹ ਥੋੜੀ ਗੱਲ ਆ ਫਿਰ ਨਾਲ ਤੇ ਚੱਲ।
ਮੇਰੇ ਤੇ ਡੋਬ ਆਇਆ ਤੂੰ ਇੱਕ ਹਿਸਾਬ ਦੇ ਉਹਨਾਂ ਦੇ ਸਾਹਮਣੇ ਫੜਾ ਤੇ ਲਿਆ ਕੇ, ਨਾ ਹੁਣ ਮੇਰਾ 1000 ਮਿਲਣਾ ਨਾ ਹੋਰ।
ਤੇ ਹੁਣ ਕਿਹੜਾ ਸੀ, ਹੁਣ ਕਿਹੜਾ ਤੈਨੂੰ ਕੁਛ ਕਹਿਣਾ ਉਹਨਾਂ? ਤੂੰ ਤੇ ਸੱਚੀ ਆ, ਝੂਠਾ ਤੇ ਮੈਂ ਸੀ।
ਨਾ ਜਾ ਕੇ ਮਾਫੀ ਮੰਗ।
ਨਾ ਨਾ, ਮੇਰੇ ਨਾਲ ਚੱਲ ਵੀ।
ਮੈਂ ਨਹੀਂ ਜਾਣਾ ਨਾਲ ਤੇਰੇ, ਮੈਂ ਨੀ ਜਾਣਾ।
ਮੈਨੂੰ ਨੀ ਪਤਾ।
ਉਹਨੇ ਕਹਿਣਾ ਇਹ ਲੈ ਕੇ ਆਈ, ਉਹਨੇ ਕਹਿਣਾ ਇਹਨੇ ਲਿਆਂਦਾ ਇਹਨੂੰ।
ਨਹੀਂ ਆਂਦੇ, ਮੈਂ ਆਪੇ ਆਇਆ ਵਾਂ। ਰਹਿਣ ਦੇ, ਭੁੱਖ ਜੀ ਮਰ ਗਈ, ਬਾਹਰੋਂ ਹੀ ਖਾ ਲੂੰਗਾ।
ਹਾਏ ਹਾਏ ਨਖੱਤਿਆ, ਹੁਣ ਕੀ ਹੋ ਗਿਆ ਤੈਨੂੰ? ਕੁਛ ਨਹੀਂ ਆਂਦੇ ਤੈਨੂੰ, ਗੋਲੀ ਨਹੀਂ ਮਾਰਦਾ ਲੱਗੇ। ਚੱਲ
ਨਹੀਂ, ਰਹਿਣ ਦੇ, ਰਹਿਣ ਦੇ ਗਾ, ਰਹਿਣ ਦੇ, ਮੈਨੂੰ ਭੁੱਖ ਨਹੀਂ ਆ।
ਗੋਰਾ ਆਇਆ ਜੀ।
ਗੋਰਾ ਤੇ ਕੀ ਆਰਤੀ ਉਤਾਰਾਂ ਦੀ ਮੈਂ?
ਚੱਲ ਮਾਫੀ ਮੰਗ ਪਿਓ ਕੋ, ਮਾਫੀ ਮੰਗ।
ਕੀ ਹੈ?
ਮਾਫ ਕਰ ਦੋ।
ਮਾਫ ਤੇ ਤੇਰੇ ਮੈਂ ਮਾਰਨੇ ਛਿੱਤਰ ਸਿਰ ਚ ਹੋਰ ਚਾਰ। ਤੂੰ ਗਿਆ ਕਿੱਦਾਂ ਭੱਜ ਕੇ ਪਹਿਲਾਂ?
ਡਰ ਗਿਆ ਸੀ।
ਬਹੁਤ ਤੈਨੂੰ ਡਰ ਵਾ, ਜੇ ਤੂੰ ਡਰ ਹੁੰਦਾ ਨਾ ਹੈ ਹੋ ਜੇ ਐਡੇ ਐਡੇ ਵੱਡੇ ਕੰਮ ਨਹੀਂ ਕਰਦਾ ਤੂੰ।
ਮੈਂ ਕਿਹੜਾ ਚੋਰੀ ਕੀਤੀ, ਡਿੱਗ ਗਏ ਫਿਰ ਮੈਂ।
ਡੇਗੇ ਤੇ ਤੂੰ ਤੇ ਸਾਨੂੰ ਸਾਰਿਆਂ ਨੂੰ ਸ਼ਦਾਈ ਬਣਾਤਾ।
ਡਰ ਗਿਆ ਸੀ ਨਾ ਮੈਂ। ਮੈਂ ਕਿਹਾ ਜੇ ਮੈਂ ਦੱਸਦਾ,
ਮੈਂ ਤਾਂ ਅੱਗੇ ਕਹਿੰਦੀ ਵੀ ਇੰਨੇ ਤਰਲੇ ਲਏ ਤੇਰੇ ਤੇ ਮੈਨੂੰ ਹੀ ਦੱਸ ਦਿੰਦਾ ਵੀ ਪੈਸੇ ਰਾਹ 'ਚ ਡਿੱਗ ਗਏ ਆ।
ਮੈਂ ਕਿਹਾ ਤੁਸੀਂ ਕੁੱਟਣਾ ਵਾ।
ਨਹੀਂ, ਹੁਣ ਇਹਨੇ ਇਦਾਂ ਦੇ ਕੰਮ ਕੀਤੇ, ਗਾਂਹ ਕਿੰਨੇ ਕਿੰਨੇ ਵੱਡੇ ਕੰਮ ਕਰੂਗਾ ਇਹ, ਹਜੇ ਉਮਰ ਵੇਖ ਇਹਦੀ।
ਤੇ ਜੇ ਮੈਂ ਦੱਸ ਦਿੰਦਾ, ਜਿੱਦਾਂ ਮੰਮੀ ਦੇ ਲਾਸ਼ਾਂ ਪਾਈਆਂ ਤਾਂ ਮੇਰੇ ਪੈਣੀਆਂ ਸੀ।
ਤੇ ਹੁਣ ਨੇ ਪੈਣਗੀਆਂ।
ਹੁਣ ਤੁਸੀਂ ਮਾਫ ਕਰ ਦਿਓ ਨਾ।
ਮੇਰਾ ਮਨ ਤੇ ਕਰਨ ਡਿਆ ਵੀ ਲਾਹ ਦਾ ਛਿੱਤਰ ਤੇ ਤੇਰੇ ਰੱਖਾਂ ਪੰਜ ਸੱਤ।
ਬੇਇੱਜ਼ਤੀ ਵੇਖੋ ਕਿੰਨੇ ਕੀਤੀ ਇਹਨੇ, ਕਿੰਨਿਆਂ ਜਾਣਿਆਂ ਦੀ ਕੀਤੀ, ਮੰਮੀ ਦੀ, ਭਾਬੀ ਦੀ, ਮੇਰੀ ਜਿਹੜੀ ਹੋਈ ਉਹ ਵੱਖਰੀ, ਤੁਸੀਂ ਵੀ ਝੂਠੇ ਪਏ ਉਹਨਾਂ ਦੇ ਸਾਹਮਣੇ 6000 ਰੁਪਈਏ ਦੇ ਪਿੱਛੇ।
ਤੇ ਹੋਰ
ਏਦਾਂ ਦਾ ਤੂੰ ਕੱਲ ਨੂੰ ਪਿੰਡ 'ਚ
ਮੈਂ ਤੇ ਹੋਇਆ ਹੋਇਆ ਮਾਤਾ ਸਿਆਣੀ ਬਿਆਣੀ ਵੀ ਝੂਠੀ ਪੈ ਗਈ, ਕਹਿੰਦੀ ਵੀ ਇਹਨਾਂ ਕਿਹੜੇ ਪੈਸੇ ਦਿੱਤੇ ਹੋਣੇ ਆ।
ਆਹ ਚਾਹੀਦੀ ਆ ਤੇ ਇਹਦੇ ਵੱਜਣੀਆਂ ਹੀ ਆ ਚਾਰ, ਜਿੱਦਾਂ ਦੇ ਹੁਣੇ ਏਡੇ ਏਡੇ ਵੱਡੇ ਕੰਮ ਕਰਦਾ ਵਾ।
ਨਹੀਂ,
ਨਾਲੇ ਕੀ ਅੱਗ ਲੱਗੀ 500 ਦਾ ਨੋਟ ਬਣਾ ਕੇ ਤੇ ਉੱਥੇ ਦੁਕਾਨ ਤੋਂ ਕੀ ਖਾਧਾ ਸੀ?
ਭੁੱਖ ਲੱਗੀ ਸੀ ਯਾਰ, ਉਹਨਾਂ ਦੇ ਖਵਾਇਆ ਨਹੀਂ ਤੇ ਰੋਟੀ ਰਾਟੀ।
ਤੇ ਪਿੰਡ 'ਚ ਜਦੋਂ ਆ ਗਿਆ ਤਾਂ ਘਰ ਨਹੀਂ ਆਉਣਾ ਮਰਨਾ, ਉੱਥੇ ਰਹਿਣਾ ਸੀ। ਭੁੱਖ ਲੱਗੀ ਸੀ ਤੇ ਭੁੱਖਾ ਦਿਨ ਤੈਨੂੰ ਤੋਰਤਾ ਹੋਣਾ ਉਹਨਾਂ ਨੇ। ਰੋਟੀ ਮੰਗਣ ਡਿਆ ਹੁਣ।
ਬਸ ਸੁੱਟੀ ਜਾ ਅੰਦਰ ਜੋ ਗੰਦ ਮੰਦ ਜੋ ਮਿਲਦਾ ਫਿਰ।
ਮੈਂ ਤਾਂ ਸਵੇਰ ਦੀ ਨਹੀਂ ਖਾਧੀ।
ਸਵੇਰ ਦੀ ਨਹੀਂ ਖਾਧੀ ਤੇ ਤੂੰ ਭਾਜੀ ਲੈ ਕੇ ਗਿਆ ਹਾਂ ਕਿਤੇ।
ਨਾਲੇ ਉਹ ਪਿੰਡ 'ਚ ਵਾਹਵਾ ਨਵਾਂ ਤਾਜ਼ਾ ਨਿਕਲੂ, ਦੁਕਾਨ ਵਾਲਿਆਂ ਨੀ ਦੱਸਣਾ।
ਉਹਨਾਂ ਨੂੰ ਕਹਿੰਦਾ ਕਿਹੜੇ ਪੈਸੇ?
ਇੰਨਾ ਅੰਤਰਾ ਇੰਨੇ ਜਣਿਆਂ ਕੋ ਝੂਠ ਮਾਰਦਾ, ਅਗਲੀਆਂ ਘਰ ਵੀ ਆ ਗਈਆਂ।
ਚਲੋ ਉਹ ਤੇ ਇਮਾਨਦਾਰ ਹੀ ਦੇ ਗਏ।
ਵਾਹ, ਮੰਮੀ ਆਂਦੀ ਮੈਨੂੰ ਆਂਦਾ ਉੱਥੇ ਪੈਸੇ ਪੂਸੇ ਦਾ ਨਾ ਨਾਂ ਲਈ, ਹੁਣ ਤੂੰ ਪਤਾ ਲੈਣ ਆਈ ਤੇ ਪਤਾ ਲੈ ਕੇ ਜਾ।
ਉਹ ਵੇਖੋ ਇਮਾਨਦਾਰ ਹੀ, ਉਹ ਵਾਪਸ ਕਰ ਗਏ, ਨਹੀਂ ਤੇ ਸਾਨੂੰ ਪਤਾ ਹੀ ਨਹੀਂ ਲੱਗਣਾ। ਅਸੀਂ ਉਹਨਾਂ ਨੂੰ ਕਹੀ ਜਾਣਾ ਵੀ ਇਹਨਾਂ ਦਿੱਤੇ ਨਹੀਂ, ਸਾਨੂੰ ਝੂਠੇ ਬਣਾਇਆ।
ਆਹ ਹੁਣ ਤੇ ਉਹਨੇ ਵੇਖ ਲਏ ਤੇ ਜੇ ਕੋਈ ਹੋਰ ਗਾਹਕ ਦੇ ਹੱਥ ਆ ਜਾਂਦੇ ਤੇ ਕਿਸੇ ਨੇ ਦੱਸਣਾ ਸੀ ਵੀ ਤੁਹਾਡੇ ਪੈਸੇ ਡਿੱਗੇ ਇੰਨੇ ਥੱਬਾ ਪੈਸਿਆਂ ਦਾ।
ਆ ਜਾਂਦੇ ਚੰਗਾ ਸੀ ਤੇ। ਚਲੋ ਰੋਟੀ ਦੇ ਦੋ ਹੁਣ ਮੈਨੂੰ, ਕਰਤਾ ਮਾਫ।
ਮੈਂ ਤੈਨੂੰ ਕਰਦਾ ਮਾਫ, ਤੈਨੂੰ ਛਿੱਤਰ ਵੇਖ ਲਾ ਥੱਲੇ ਸੁੱਟਿਆ, ਮੈਂ ਬਾਜੂਗਾ ਥੱਲੇ ਸੁੱਟਿਆ ਛਿੱਤਰ।
ਚੱਲ ਰਹਿਣ ਦੋ ਹੁਣ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਤੇ ਫੇਰ ਨਿਕਲ ਜਾਣਾ ਪੱਠਿਆਂ ਦਾ ਕਰਕੇ ਤੇ ਮੈਨੂੰ ਪੱਠੇ ਵੱਢਣੇ ਪੈਣੇ ਤੇ ਫੇਰ ਉੱਥੇ।
ਨਹੀਂ, ਪੱਠੇ ਪਾਉਣੇ ਆ, ਰੋਟੀ ਦੋ, ਮੈਂ ਪੱਠੇ ਪਾ ਲਾਂ ਫਿਰ।
ਹੁਣ ਤੇ ਤੂੰ ਪਾਉਣੇ ਹੀ ਆ ਪੱਠੇ, ਹੁਣ ਤੇ ਬਥੇਰੇ ਪਾਉਣੇ 2 ਦਿਨ ਤੂੰ।
ਪਹਿਲਾਂ ਤੈਨੂੰ ਨਾ ਟੋਕਰਾ ਸੁੱਟਾਂ ਭਰ ਕੇ,
ਜਾ ਬਹਿ ਅੰਦਰ।
ਭਾਵੇਂ ਤੂੰ ਮੰਨ ਨਾ ਮੰਨ, ਤੂੰ ਇਹਨੂੰ ਸਿਰ ਤੇ ਚੜਾਤਾ।
ਅੱਜ ਹੁਣ ਸਿਰ ਤੇ ਚੜਾਉਣ ਵਾਲੀ ਕਿਹੜੀ ਗੱਲ, ਕੀ ਪਤਾ ਨਖੱਤੇ ਦਾ ਦਿਮਾਗ ਵੇਖ ਲੈ ਇਹਦਾ। ਪਹਿਲਾਂ ਕੰਧ ਥਾਣੀ ਕਿਤੇ ਮੈਨੂੰ ਸੀਟੀਆਂ ਮਾਰਨ ਡਿਆ ਤੇ ਮੈਂ ਹਾਏ ਮੈਨੂੰ ਕੌਣ ਸੀਟੀਆਂ ਮਾਰਨ ਡਿਆ ਪਿਆ, ਆਪਣੇ ਲਾਗੇ ਤਾਂ ਕੋਈ ਏਦਾਂ ਦਾ ਹੈ ਵੀ ਨਹੀਂ ਆ। ਤੇ ਫਿਰ ਮੈਂ ਵੇਖਿਆ ਤੇ ਇਹ ਤੇ ਪਹਿਲਾਂ ਕੰਧ ਥਾਣੀ ਛਾਲ ਮਾਰ ਕੇ ਅੰਦਰ ਆਇਆ, ਗੇਟ ਖੋਲਿਆ, ਫਿਰ ਕੰਧ ਥਾਣੀ ਛਾਲ ਮਾਰ ਕੇ ਵਾਪਸ ਗਿਆ ਤੇ ਉੱਤੋਂ ਦੀ ਹੋ ਕੇ ਫਿਰ ਗੇਟ ਥਾਣੀ ਆਇਆ। ਮੈਂ ਤਾਂ ਕਹਿੰਦੀ ਇਹਨੂੰ ਕੋਈ ਦਵਾਈ ਦਵੂਈ ਖਾ ਲਈ, ਏਦਾਂ ਕੱਲ੍ਹ ਨੂੰ ਬਾਹਰ ਅੰਦਰ ਗਿਆ ਤੇ ਇਹਦਾ ਤੇ ਦਿਮਾਗ ਜ਼ਿਆਦਾ ਹੀ ਹੌਲਾ ਹੁੰਦਾ ਜਾਂਦਾ ਵਾ।
ਉਹ ਲੱਲੂ ਹੀ ਆਏ ਸ਼ਦਾਈ ਆ ਕੁੜੀ ਜਵਾ।
ਕਿ ਡਾਕਟਰ ਨੂੰ ਵਿਖਾ ਲਈਏ, ਏਦਾਂ ਤੇ ਇਹਦਾ ਕੋਈ ਭਰੋਸਾ ਨਹੀਂ ਵੀ ਆਪਾਂ ਤੋਰੀਏ ਇਹਨੂੰ ਬੰਬੇ ਨੂੰ ਤੇ ਇਹ ਦਿੱਲੀ ਜਾ ਪਹੁੰਚੇ।
ਇਹ ਮੰਦ ਬੁੱਧੀ ਹੋ ਗਿਆ, ਮੰਦ ਬੁੱਧੀ ਜਿਹਨੂੰ ਕਹਿੰਦੇ ਨਾ, ਪਾਗਲ, ਪਾਗਲਪਨ ਦੇ ਦੌਰੇ ਆ।
ਹਾਏ ਏਦਾਂ ਨਾ ਕਹਿ, ਆਪਣਾ ਇੱਕੋ ਹੀ ਮੁੰਡਾ, ਏਦਾਂ ਨਾ ਕਹਿ।
ਤੇ ਕੀ ਕਵਾਂ?
ਇਹ ਡਾਕਟਰ ਨੂੰ ਵਿਖਾ ਲਾਂਗੇ। ਏਦਾਂ ਜਿੱਦਾਂ ਤੁਸੀਂ ਮੰਦ ਬੁੱਧੀ ਕਹਿਣ ਡਿਆ ਤੇ ਏਦਾਂ ਕੱਲ੍ਹ ਨੂੰ ਇਹਨੂੰ ਵਿਆਹੁਣਾ ਨਹੀਂ, ਇਹਨੂੰ ਕੌਣ ਕੁੜੀ ਦਊਗਾ?
ਆਹੋ ਬਸ ਕੁੜੀ ਇਹਨੂੰ ਦੇ ਦੇਣੀ ਕਿਸੇ ਨੇ ਬੜੀ ਚੰਗੀ ਤਰ੍ਹਾਂ, ਜਦੋਂ ਗੱਲ ਕੀਤੀ ਤੇ ਗੱਲ ਤੇ ਕਰਨੀ ਨਹੀਂ ਆਉਣੀ।
ਕਰ ਲੈਣੀਆਂ ਗੱਲਾਂ ਬਥੇਰੀਆਂ ਕਰਦਾ ਵਾ।
ਹਾਂ, ਉਹ ਉੱਥੇ ਵੀ ਕਰੂ ਮੈਂ ਪਲੱਸ 2 ਕੀਤੀ ਹੈ, ਫਿਰ
ਨਹੀਂ ਨਹੀਂ ਕਹਿੰਦਾ ਏਦਾਂ ਨਾ ਕਰੋ, ਕਿਸੇ ਦੇ ਸਾਹਮਣੇ ਨਾ ਏਦਾਂ ਕਹਿਣ ਡਿਆ ਵੀ ਨਹੁੰ ਲਿਆਉਣ ਦਾ ਇਰਾਦਾ ਤੁਹਾਡਾ ਕਿ ਨਹੀਂ?
ਹਾਂ ਉਹ ਲਿਆਉਂਦਾ
ਸਾਰੀ ਉਮਰ ਮੈਨੂੰ ਚੁੱਲ੍ਹੇ 'ਚ ਵਾੜ ਕੇ ਰੱਖਣਾ ਤੁਸੀਂ।
ਤੇ ਦੋਵਾਂ ਮਾਵਾਂ ਮਾਂ ਪੁੱਤ ਦੇ ਤੇਰੇ ਤੇ ਚਰਚੇ ਹੀ ਇਦਾਂ ਦੇ, ਤੇ ਕੀ ਉਹ ਬਣੂ?
ਚੱਲ ਚੁੱਪ ਕਰੋ ਹੁਣ, ਭੱਜ ਜਾਣਾ ਉਹਨੇ ਫੇਰ ਮਹਾਂ ਆਇਆ ਵਾ।
ਹਾਂ, ਦੁੱਧ ਤੇ ਬੁੱਧ ਜਾਂਦੀ ਹੁੰਦੀ ਆ।
ਫੋਨ ਤੇ ਫੋਨ ਆ।
ਨੀ ਆ ਜਾ ਬਾਹਰ, ਸਿੱਧੀ ਅੰਦਰ ਹੀ ਵੜ ਗਈ, ਮੈਨੂੰ ਕੋ ਵਾਇਸ ਹੋਏ ਦੱਸ ਦੇ ਕੀ ਕਰ ਆਈ ਆ।
ਹਾਏ, ਮਾਤਾ ਆਵਾਜ਼ਾਂ ਮਾਰੀ ਜਾਂਦੀ ਆ, ਕੀ ਜਵਾਬ ਦਊਂਗੀ? ਜਾਂ ਜੋ ਉੱਥੇ ਹੋਇਆ ਉਹ ਦੱਸਣਾ ਵਾ। ਹੁਣ ਮਾਂ ਮੇਰੀ ਦਾ ਤੇ ਉੱਥੇ ਅੰਗੂਠਾ ਵੱਢਣ ਨੂੰ ਕਹਿਣ ਡਏ, ਪ੍ਰਸ਼ਨ ਹੋਣਾ ਵਾ, ਦੱਸ ਹੀ ਦਿੰਨੀ ਆ। ਆਈ ਮੰਮੀ। ਹਾਂਜੀ ਮੰਮੀ।
ਕੁੜੇ ਗਈ ਤੇ ਬੜੀ ਹੀ ਘੋੜੇ ਦੀ ਚਾਲ ਤੇ ਮੈਨੂੰ ਕੋਈ ਦੱਸਿਆ ਹੀ ਨਹੀਂ ਕੀ ਉੱਥੇ ਕਰ ਆਈ ਆ, ਕੀ ਆਂਦੇ ਆ ਕਿੱਲੇ ਵੱਲੋਂ।
ਕਹਿਣਾ ਕੁਣਾ ਕੀ ਆ ਮੰਮੀ, ਮੇਰੀ ਮੰਮੀ ਠੀਕ ਨਹੀਂ, ਬੜੀ ਬਿਮਾਰ ਆ।
ਕੀ ਹੋ ਗਿਆ ਮੰਮੀ ਨੂੰ?
ਹੋਣਾ ਹਾਣਾ ਕੀ ਆ, ਜਦੋਂ ਮੈਂ ਗਈ ਮੈਂ ਤੇ ਸੁਣਾਤੀਆਂ ਖਰੀਆਂ ਖਰੀਆਂ। ਮੈਂ ਤੇ ਆਖਿਆ ਵੀ ਛੇਤੀ ਕਰੋ, ਕਾਗਜ਼ੀ ਕਾਰਵਾਈ ਕਰੋ। ਮੈਂ ਕਿਹਾ ਮੁੜ ਕੇ ਟਾਈਮ ਬੜਾ ਹੋ ਗਿਆ, ਮੈਂ ਮੁੜਨਾ ਵੀ ਆ। ਤੇ ਮੈਂ ਤੇ ਗਰਮ ਬੜੀ ਹੋਈ ਜਾਂਦਿਆਂ ਹੀ ਧਰਮ ਨਾਲ ਅੱਗ ਬਬੂਲੀ ਹੋ ਗਈ। ਮੈਂ ਕਿਹਾ ਜਦੋਂ ਇਹਨਾਂ ਮੈਨੂੰ ਮਿਲਣਾ ਹੀ ਨਹੀਂ ਆ ਤੇ ਮੈਂ ਆਪਣੀ ਜ਼ਮੀਨ ਛੱਡਾਂ?
ਮੈਂ ਨਹੀਂ ਮੰਨਦੀ ਤੇ ਇੰਨੀਆਂ ਗੱਲਾਂ ਕੀਤੀਆਂ ਹੋਣਗੀਆਂ ਜਾ ਕੇ।
ਨਹੀਂ ਮਾਤਾ, ਮੈਂ ਕੀਤੀਆਂ ਤੇ ਫਿਰ ਨਾ ਮੇਰਾ ਭਰਾ ਆਇਆ, ਮੈਂ ਕਿਹਾ ਛੇਤੀ ਪਾ ਕੱਪੜੇ ਤੇ ਆਪਾਂ ਚੱਲੀਏ। ਤੇ ਗਾੜੀਆਂ ਪਤਾ ਕੀ ਆਂਦਾ? ਆਂਦਾ ਭੈਣੇ, ਕਿਉਂ ਇਹਨਾਂ ਤੇ ਟੈਨਸ਼ਨ ਲਈ ਆ? ਕੋਈ ਨਹੀਂ, ਹੌਸਲਾ ਰੱਖ, ਚਾਹ ਪਾਣੀ ਪੀ, ਤੇਰੇ ਨਾਲ ਕਰ ਦਿੰਨੇ ਆ। ਭਰਜਾਈ ਆਈ, ਉਹਨੇ ਫਿਰ ਦੱਸਿਆ, ਮਾਂ ਮੇਰੀ ਦਾ ਤੇ ਹੱਥ ਸਾਰਾ ਹੀ ਮਤਲਬ ਪਤਾ ਨਹੀਂ ਕੀ ਹੋਇਆ, ਸਾਰਾ ਹੀ ਬੰਨਿਆ ਉਹਨੇ, ਸੱਜਾ ਹੱਥ ਜਿਹੜਾ ਨਾ ਮਤਲਬ ਬੜਾ ਹੀ ਦੁਖਦਾ ਵਾ। ਉਹਨਾਂ ਹੁਣ ਡਾਕਟਰਾਂ ਨੇ ਕਹਿ ਦਿੱਤਾ ਵਾ ਵੀ ਇਹਦਾ ਆਪਰੇਸ਼ਨ ਹੋਣਾ ਵਾ।
ਨਹੀਂ, ਉਹਨਾਂ ਬਹਾਨੇਬਾਜ਼ੀਆਂ ਸਮਝੀਆਂ ਈ ਓ। ਉਹਨੇ ਬਹਾਨੇਬਾਜ਼ੀ ਕਿਉਂ ਲਾਈ? ਵੀ ਇਹਦਾ ਵੇਲਾ ਟਲ ਗਿਆ ਤੇ ਇਹ ਜਾਵੇ।
ਨਹੀਂ ਨਹੀਂ ਮਾਤਾ, ਬਹਾਨੇਬਾਜ਼ੀ ਨਹੀਂ ਲਾ ਸਕਦੀ, ਭਾਵੇਂ ਮਤਈ ਆ ਨਾ, ਉਹ ਕਿਤੇ ਬਾਥਰੂਮ ਚ ਡਿੱਗ ਗਈ ਵਿਚਾਰੀ। ਤੈਨੂੰ ਪਤਾ ਮੇਰੀ ਭਰਜਾਈ ਜਿੱਦਾਂ ਦੀ ਹੈਗੀ ਆ, ਕਿਤੇ ਕੰਮ ਕੁਮ ਲਾਈ ਹੋਣੀ ਵਿਚਾਰੀ।
ਨੀ ਸ਼ਦੈਣੇ ਮੂਰਖੇ, ਜਿਹੜਾ ਬਾਥਰੂਮ ਚੋਂ ਡਿੱਗ ਜਾਂਦਾ ਤੇ ਆਪਰੇਸ਼ਨ ਹੋਣ ਡੈ ਪੈਂਦੇ ਆ।
ਮਤੇਰ ਆ ਨਾ। ਉਹ ਟੁੱਟ ਗਿਆ, ਅੰਗੂਠਾ ਹੀ ਟੁੱਟ ਗਿਆ ਕਹਿੰਦੇ, ਐ ਲਮਕਿਆ ਵਾ ਤੇ ਉਹਨਾਂ
ਇਹ ਵੱਜ ਜਾਂਦਾ ਵਾ।
ਵੱਜ ਜਾਂਦਾ ਵਾ?
ਆਹੋ, ਆਪਰੇਸ਼ਨ ਕਿਹੜਾ ਕੰਜਰ ਨੇ ਉਹਨਾਂ ਨੂੰ ਕਹਿਤਾ ਨਹੀਂ।
ਉਹਨਾਂ ਦਾ ਤੇ ਬੜਾ ਹੀ ਹੱਥ ਟੈਟ, ਬੜਾ ਹੀ ਔਖਾ ਸੀ ਤੇ ਰੋਂਦੀ ਵੇਖੀ ਨਹੀਂ ਜਾਂਦੀ ਮੈਨੂੰ, ਮੇਰਾ ਮਾਂ ਦਾ ਮੋਹ ਮਾਰਿਆ ਜੇ ਮੇਰੀ।
ਨਹੀਂ, ਮੈਨੂੰ ਕੁਛ ਦੱਸ ਵੀ ਕਿ ਮਾਂ ਦੀਆਂ ਕਹਾਣੀਆਂ ਮੇਰੇ ਗਾੜੀ ਪਾਈ ਜਾਨੀ ਆ। ਕੀ ਉੱਥੇ ਕਹਿ ਕੇ ਆਈ ਆ? ਕਚਹਿਰੀ 'ਚ ਤਾਂ ਬੜੇ ਫੇਰੇ ਮਾਰਨੇ ਪੈਂਦੇ, ਇੱਕੇ ਦਿਨ ਨਹੀਂ ਹੁੰਦਾ ਇਹ ਕੰਮ।
ਉਹ ਨਹੀਂ ਮੰਮੀ, ਫਿਰ ਜਦੋਂ ਮੈਂ ਆਪਣੀ ਮਾਂ ਵੇਖੀ ਤੇ ਮੈਨੂੰ ਉਹਦਾ ਮੋਹ ਹੀ ਮਾਰ ਗਿਆ ਤੇ ਬੜਾ ਹੀ ਤਰਸਦੀ, ਬੜਾ ਹੀ ਰੋਂਦੀ ਸੀ, ਲੀਲਾਂ ਦਿੰਦੀ ਸੀ। ਮੈਂ ਤੇ ਉਹਦਾ ਨਾ ਹੱਥ ਬੜਾ ਦੁਖਦਾ ਸੀ। ਤੇ ਫਿਰ ਮੇਰਾ ਜਦੋਂ ਭਰਾ ਬਹਿ ਗਿਆ ਨਾ ਮੇਰੇ ਲਾਗੇ, ਤੇ ਜਦੋਂ ਉਹਨੇ ਇੰਨੀ ਗੱਲ ਕਹਿਤੀ ਨਾ, ਧਰਮ ਨਾ ਮੇਰਾ ਨਾ ਕਾਲਜਾ ਬਾਹਰ ਹੀ ਆ ਗਿਆ, ਮੂੰਹ ਨੂੰ ਆ ਗਿਆ। ਕਹਿੰਦਾ, ਭੈਣ ਸਭ ਕੁਝ ਤੇਰਾ ਹੀ ਆ, ਕਿਤੇ ਅਸੀਂ ਨਿੱਕੇ ਹੁੰਦੇ ਇੱਕੇ ਘਰ 'ਚ ਖੇਡੇ ਆ, ਜੇ ਮੇਰੀ ਭੈਣ ਹੀ ਔਖੀ ਰਹੀ ਤੇ ਮੈਂ ਜੀ ਜ਼ਮੀਨ ਜਾਇਦਾਦਾਂ ਕੀ ਕਰਨੀਆਂ, ਤੇ ਮੈਂ ਤੇ ਆਪਣੀ ਭੈਣ ਦੇ ਨਾਲ ਲਾ ਦੇਣੀ ਆ। ਤੇ ਫਿਰ ਮੇਰੀ ਜਦੋਂ ਆਈ ਨਾ ਭਰਜਾਈ, ਜਦੋਂ ਉਹਨੇ ਗੱਲ ਆਖੀ ਅਖੀਰਲੀ, ਧਰਮ ਨਾ ਮੈਨੂੰ ਕੀਲ ਕੇ ਹੀ ਰੱਖਤਾ ਉਹਨੇ। ਕਹਿੰਦੀ, ਛੇਤੀ ਕਰੋ, ਕੁੜੀ ਦੇ ਨਾਲ ਜਾਓ ਤੇ ਜ਼ਮੀਨ ਸਾਰੀ ਨਾਲ ਲਵਾਓ ਇਹਦੇ ਨਾਂ, ਤੇ ਅਸੀਂ ਤੇ ਲੂਣ ਨਾਲ ਵੀ ਰੋਟੀ ਖਾ ਲਾਂਗੇ ਦੋ ਟਾਈਮ, ਸਾਡੀ ਧੀ ਸੌਖੀ ਚਾਹੀਦੀ ਆ, ਉਹਦੀ ਸੱਸ ਮਿਹਣਾ ਨਾ ਮਾਰੇ। ਤੇ ਮੰਮੀ ਫਿਰ ਧਰਮ ਨਾ ਮੇਰੇ ਮੂੰਹ 'ਚ ਨਾ ਗੱਲ ਨਿਕਲੀ ਨਹੀਂ। ਫਿਰ ਮੈਂ ਕਿਹਾ ਚੱਲ ਜਦੋਂ ਇਹਨਾਂ ਇੰਨਾ ਕਹਿਤਾ।
ਨਹੀਂ, ਉਹ ਤਾਂ ਤੈਨੂੰ ਮਿੱਠੀ ਗੋਲੀ ਉਹਨਾਂ ਜਾਂਦਿਆਂ ਹੀ ਦੇਤੀ ਤੇ ਗੱਲ ਤੇਰੇ ਮੂੰਹੋਂ ਕਿਹੜੀ ਨਿਕਲਣੀ? ਉਹਨਾਂ ਤੇਰੇ ਨਾਲ ਬਹਾਨੇਬਾਜ਼ੀਆਂ ਖੇਡ ਖੂਡ ਕੇ ਤੈਨੂੰ ਐ ਕਿਤੇ ਫਲਾਤਾ ਤੇ ਉਹਨਾਂ ਤੈਨੂੰ ਘਰੋਂ ਕੱਢ ਦਿੱਤਾ। ਨਹੀਂ, ਉਹਨਾਂ ਨਹੀਂ ਦੇਣਾ, ਐਵੇਂ ਨਾ ਛਾਲਾਂ ਮਾਰ।
ਹਾਏ ਨਹੀਂ। ਤਾਂ ਇੱਕੋ ਹੀ ਗੱਲ ਕਰੀ ਜਾਨੀ, ਤੂੰ ਮੇਰੇ ਮਾਪਿਆਂ ਦੀ ਖਿਆਈ ਨਹੀਂ ਵੇਂਦੀ, ਅਗਲੀ ਰੋਟੀ ਖਾਣ ਤੋਂ ਵੇਖਿਆ ਕਰੋ, ਉਹਦੇ ਮੂੰਹ ਵੱਲ ਵੇਖਿਆ ਕਰੋ, ਮੈਂ ਕਿੱਦਾਂ ਖਾਵਾਂ। ਉਹਦਾ ਹੱਥ ਲਾ ਕੇ ਸੁਣ।
ਨਹੀਂ, ਮੇਰੀ ਗੱਲ ਸੁਣ, ਆ ਮੇਰੀ ਧੀ ਆਈ ਨਾ ਤੇ ਮੈਂ ਤੇ ਮਿੰਟ ਨਹੀਂ ਲਾਉਣਾ ਆਈ, ਮੈਂ ਉਹਦੇ ਨਾਂ ਵੇਖ ਲਈ ਕਰ ਦੇਣੀ, ਉਹਦੇ ਨਾਂ ਦੀ ਜਿਹੜੀ ਹੈਗੀ ਆ।
ਕੀ?
ਪੈਲੀ।
ਕੀ ਕਰਨ ਨੂੰ ਕਰ ਦੇਣੀ ਆ?
ਜਿਹੜੀ ਤੁਹਾਡੇ ਹਿੱਸੇ ਤੁਹਾਡੇ, ਜਿਹੜੀ ਉਹਨੂੰ ਉਹਨੂੰ ਦੇਣੀ ਨਹੀਂ ਕੀ ਦੱਸ?
ਅੰਮਾ ਤਾਂ ਹੋਰ ਨਾ ਮੇਰੇ ਕੋਲ ਸੁਣ ਲਈ, ਇਹ ਕੁੜੀ ਦੀ ਕਰ ਦੇਣੀ, ਕਿਉਂ ਕਰ ਦੇਣੀ ਆ? ਮੁੰਡਾ ਯਤੀਮਖਾਨੇ ਘੱਲਣਾ ਤੂੰ? ਮੇਰੀ ਗੱਲ ਸੁਣ, ਅੱਗੇ ਉੱਥੇ ਕਮੀ ਤੇਰੀ ਕੁੜੀ ਕੋ? ਬੂਹੇ ਤੱਕ ਰਿਜ਼ਕ ਖਿਲਰਿਆ, ਉਹ ਤੇ ਉਹਨੂੰ ਸਾਂਭਣਾ ਨਹੀਂ ਆਉਂਦਾ। ਇੱਥੋਂ ਤੂੰ ਕਿੱਲਾ ਦੇ ਦੇ ਸਾਨੂੰ, ਫਿਰ ਗੁਰਦੁਆਰਾ ਸਾਹਿਬ ਕੱਢ ਦੇ, ਅਸੀਂ ਉੱਥੇ ਸੇਵਾ ਕਰਕੇ ਤੇ ਰੋਟੀ ਖਾਈ ਜਾਵਾਂਗੇ। ਹੱਦ ਹੋਈ ਤੇਰੇ ਵਾਲੀ।
ਮੇਰੀ ਕੁੜੀ ਵਾਰੀ ਤੇ ਇਹਦੀ ਨਾ ਬੋਲਣ ਦੀ ਲਹਿ ਹੀ ਬਦਲ ਜਾਂਦੀ ਆ। ਆਪਣੇ ਪੇਕੇ ਵੀ ਤੂੰ ਗਈ ਸੀ ਲੈਣ?
ਮੈਂ ਤੇ ਤਾਂ ਗਈ, ਮੇਰੀ ਤੇ ਮਾਂ ਮਤਈ ਆ ਤੇ ਮੈਂ ਤੇ ਕਿੱਲਾ ਲੈਣਾ ਹੀ ਲੈਣਾ ਵਾ। ਜਦੋਂ ਮੇਰੇ ਬਣਦੇ ਨਹੀਂ, ਅਸੀਂ ਤੇ ਮਿਲਣ ਡਏ ਆਪਣੀ ਧੀ ਨੂੰ, ਜਾਂਦੇ ਨਹੀਂ ਆ। ਵੇਖ ਉੱਥੇ ਮਾੜੀ ਜਿਹੀ ਲੜਾਈ ਹੋਈ ਤੇ ਮੈਂ ਤੇਰੇ ਨਾਲ ਐਨ ਬਰੋਬਰ ਤੇ ਖੜੀ ਆ। ਕੀਤਾ ਕਿ ਨਹੀਂ ਡਟ ਕੇ ਸ਼ੇਰਨੀ ਨੇ ਮੁਕਾਬਲਾ ਤੇ ਅਗਲਿਆਂ ਦੀਆਂ ਚੀਕਾਂ ਨਿਕਲ ਗਈਆਂ ਵਾ।
ਨਹੀਂ ਜਾ ਨੀ, ਮੈਂ ਇੱਥੇ ਲਿਖ ਕੇ ਦੇ ਦਿੰਨੀ ਤੈਨੂੰ, ਉਹਨਾਂ ਕਿੱਲਾ ਨਹੀਂ ਦੇਣਾ, ਐ ਫੋੜਾ ਨਾ ਮਾਰ ਮੇਰੇ ਗਾੜੀ।
ਮਾਤਾ ਵੇਖੀਂ ਕਿੱਲਾ ਮੈਂ ਲੈ ਕੇ ਆਉਂਦੀ, ਪੈਲੀ ਕਿੱਦਾਂ ਨਾ ਦੇ, ਉਹ ਆਂਦੇ ਤੈਨੂੰ ਸਾਰੀ ਦੇ ਦੇਣੀ, ਤੂੰ ਇੱਕ ਕਿੱਲੇ ਨੂੰ ਰੋਣ ਡਈ ਆ। ਮੇਰੀ ਭਰਜਾਈ ਨੇ ਜਦੋਂ ਗੱਲ ਆਖੀ ਤੇ ਮੇਰੀ ਤੇ ਧਰਮ ਨਾ ਜਾਨ ਨੂੰ ਕੀਲ ਕੇ ਰੱਖਤਾ ਵਾ।
ਨਹੀਂ, ਜਿਹੜੀ ਉਹਨਾਂ ਮਿੱਠੀ ਗੋਲੀ ਤੈਨੂੰ ਦਿੱਤੀ ਆ ਨਾ, ਤੈਨੂੰ ਉੱਥੋਂ ਮਰਲਾ ਵੀ ਨਹੀਂ ਮਿਲਣੀ।
ਓ ਮਾਤਾ ਜਾ, ਐਵੇਂ ਦਿਮਾਗ ਨਾ ਖਰਾਬ ਕਰੀ ਜਾ, ਹੱਦ ਹੋਈ ਤੇਰੇ ਵਾਲੀ।
ਕੋਈ ਨਹੀਂ, ਉਦਣ ਹੀ ਦੱਸੂ ਜਿੱਦਣ ਇੱਥੇ ਲਿਆਏਂਗੀ ਕਾਗਜ਼ ਪੱਤਰ ਬਣਾ ਕੇ ਪੈਲੀ ਦਾ ਆਪਣੇ ਨਾਂ ਵਾਲਾ।
ਤੇ ਲਿਆਉਂਗੀ, ਲਿਆਉਣ ਕੋ ਨਾ, ਕੀ ਗੱਲ ਆ? ਉਹ ਤੇ ਸਾਰੀ ਕਰਨ ਨੂੰ ਨਾ ਤਿਆਰ ਹੋਏ ਆ। ਐਵੇਂ ਨਾ ਏਦਾਂ ਮੇਰੇ ਪੇਕਿਆਂ ਨੂੰ ਬੁਰਿਆਂ ਆਖਿਆ ਕਰ।
ਚੰਗਾ ਚੰਗਾ, ਉੱਚੀ ਹੋ ਨਾ ਭੁੜਕ, ਅਜੇ ਬਾਅਦ ਚ ਹੀ ਪਤਾ ਲੱਗੂ ਜਦੋਂ ਵਕਤ ਆਊਗਾ।
ਆ ਤੇਰੇ ਗੜੀ ਹੱਥ ਜੋੜੇ, ਇੱਥੇ ਗਵਾਂਢਣਾ ਕੋ ਡੰਡ ਦਵਾਈ ਨਾ ਪੜਦੀ, ਮਾੜੀ ਜੀ ਗੱਲ ਹੁੰਦੀ ਤੁਸੀਂ ਤੇ ਢੰਡੋਰਾ ਪੱਟ ਦਿੰਦੇ ਜੇ। ਮਿਲ ਜਾਣੀ ਆ, ਇੱਥੇ ਲਿਆਉਂਗੀ ਤੇ ਨਾਲੇ ਜੱਟੀ ਦਾ ਟੌਰ ਵੇਖੀ ਫਿਰ, ਜਿੱਥੇ ਤਿੰਨ ਵਾ ਉੱਥੇ ਚਾਰ ਕਿੱਲੇ ਵੱਜਣੇ ਮੇਰੇ।
ਨੀ ਆਹ ਜਿਹੜਾ ਇੰਨਾ ਰੌਲਾ ਪਿਆ, ਉਹ ਤਾਂ ਆਪੇ ਗਵਾਂਢਣਾਂ ਨੂੰ ਸੁਣ ਗਿਆ ਹੋਣਾ ਜਿੱਥੋਂ ਤੱਕ ਸਾਡੀ ਆਵਾਜ਼ ਜਾਣ ਡਈ ਆ। ਮੈਂ ਕੀ ਦੱਸਣਾ?
ਲੈ, ਮੈਂ ਆ ਤੇਰੀਆਂ ਜਿਹੜੀਆਂ ਨਾ ਦਿਲ 'ਚ, ਜਿਹੜੀ ਤੇਰੇ ਨਹੁੰਆਂ 'ਚ ਵਾ, ਉਹ ਮੇਰੇ ਦਿਲ 'ਚ ਵਾ, ਮੈਨੂੰ ਸਭ ਪਤਾ ਵਾ।
ਮੈਂ ਤੈਨੂੰ ਆਹ ਗੱਲ ਕਹਿਣੀ ਸੀ ਵੀ ਜਿਹੜੀ ਤੇਰੇ ਦਿਲ 'ਚ ਮੇਰੇ ਨਹੁੰਆਂ 'ਚ, ਜੇ ਤੈਨੂੰ ਮਰਲਾ ਵੀ ਦੇ ਜਾਣਗੇ ਜਾਂ ਮੇਰਾ ਨਾਮ ਟਾ ਦੀ।
ਆ ਚੰਗਾ, ਜਦੋਂ ਨੀ ਉਹ ਦਿਮਾਗ ਖਰਾਬ ਕਰਨ ਚੱਲ ਨਹੀਂ ਲਿਆਉਣੀ ਮੈਂ।
ਆਹੋ, ਜਾ ਜਾ ਕੇ ਘੁੱਟ ਚਾਹ ਧਰ, ਸਿਰ ਪੀੜ ਹੋਣ ਡਈ ਮੇਰੇ।
ਆ ਵੇ ਤੇਰੇ ਗੜੀ ਜੋੜੇ ਹੱਥ, ਕੁੜੀ ਨੂੰ ਕਹਿ ਦੇ ਚਾਹ ਧਰ ਦੇ ਤੈਨੂੰ। ਪਖੰਡ ਕਰਦੀ, ਮੇਰਾ ਔਖਾ ਟਾਈਮ ਨੀ, ਮਾਂ ਮੇਰੀ ਉੱਥੇ ਮਰਨ ਡਈ ਮੰਜੇ ਤੇ ਪਈ ਆ, ਤੈਨੂੰ ਕਿੱਲਿਆਂ ਦੀ ਪਈ ਆ।
ਕੁੜੇ ਅੱਗੋਂ ਪਿੱਛੋਂ ਤੂੰ ਮਾਂ ਨੂੰ ਆਖੇ ਮਤੇਰ ਮਤੇਰ, ਭਰਜਾਈ ਐ ਕਰਦੀ, ਅੱਜ ਤੂੰ ਬੜੀ ਉੱਥੇ, ਮੈਂ ਨੀ ਫੁਰ ਫੁਰ ਪੈਣ ਡਈ, ਮਾਂ ਦਾ ਤੈਨੂੰ ਦਰੇਕ ਆਉਣ ਡਿਆ।
ਹਾਏ ਤੇ ਆਉਣਾ ਨਹੀਂ ਆ, ਦਿਨ ਦਿਹਾੜ ਆਉਂਦੀ ਆ, ਟੁੱਟੀ ਭੱਜੀ ਜਿੱਦਾਂ ਦੀ ਹੈਗੀ ਆਉਂਦੀ ਆ ਵਿਚਾਰੀ।
ਆ ਦੀਵਾਲੀ ਆਈ, ਕੋਈ ਆਇਆ ਹੀ ਨਹੀਂ ਮਗਰ।
ਪਰ ਜੇ ਮੇਰੇ ਭੈਣ ਭਰਾਵਾਂ ਨੂੰ ਕੋ ਆਖਿਆ ਤੇ ਮੇਰੇ ਭੈਣ ਭਰਾ ਤੇ ਮੇਰੇ ਤੇ ਜਾਨ ਦਿੰਦੇ ਆ। ਅਗਲਿਆਂ ਨੇ ਪੈਲੀ ਵੀ ਨੀ ਵੇਖੀ, ਆਂਦੇ ਤੇਰੇ ਨਾਲ ਆਇਆ ਸਾਰੀ ਪੈਲੀ ਇਹੀ ਕਰ ਦੇਣੀ, ਤੂੰ ਕਾਹਨੂੰ ਟੈਨਸ਼ਨ ਲੈਣ ਡਈ ਆ? ਗੱਲਾਂ ਕਰੀ ਜਾਨੀ ਤੂੰ।
ਅੱਛਾ, ਤਾਈਓ ਦਿਨ ਦਿਹਾੜ ਤੇ ਡੱਬਾ ਲੈ ਕੇ ਆਈ ਆ, ਦਿੱਤਾ?
ਉਹ ਤੈਨੂੰ ਮੈਂ ਦੱਸਣ ਡਈ, ਜਿਹੜੇ ਦੂਰ ਦੀ ਰਿਸ਼ਤੇਦਾਰੀ 'ਚ ਮੌਤ ਹੋਈ ਤਾਂ ਨੀ ਦੀਵਾਲੀ ਮਨਾਉਣੀ, ਆਪਣੀਆਂ ਮਾਰੀ ਜਾਨੀ ਆ। ਜੇ ਤੁਹਾਡੇ ਕੋਈ ਮਰਿਆ ਹੋਵੇ ਤੁਸੀਂ ਦੀਵਾਲੀ ਮਨਾਉਂਦੇ ਜੇ? ਦਿਮਾਗ ਖਰਾਬ ਕਰਦੀ ਆ।
ਆ ਮੂੰਹ ਬੰਦ ਕਰ ਲੈ, ਗਾੜੀ ਉਦਾਂ ਦੇ ਮਿਹਣੇ ਦਿੰਨੀ ਆ।
ਜਿੱਦਾਂ ਦੇ ਦਿੰਨੀ ਉਦਾਂ ਦੇ ਲੱਲੇ ਹੀ ਨਹੀਂ ਆ। ਆਹੋ
ਹਾਂ ਵੇਖਿਆ ਮੈਂ ਜਿੱਦਾਂ ਦੇ ਹੈਗੇ ਆ, 100 ਦਾ ਡੱਬਾ ਨੀ ਸਾਰਾ ਪੈਲੀ ਲਾਉਣ ਡਏ ਆ, ਗੱਲਾਂ ਮਾਰਦੀ।
ਮਾਤਾ, ਹਾਂ ਦਿਮਾਗ ਨਾ ਖਰਾਬ ਕਰਿਆ ਕਰ ਤੈਨੂੰ ਮੈਂ ਕਿਹਾ।
ਜਾ, ਤੈਨੂੰ ਮੈਂ ਨੀ ਮੇਰੇ ਨਾਲ ਸਿਰ ਨਾ ਅੜਾ, ਚਾਹ ਘੁੱਟ ਧਰ।
ਮੈਂ ਤੇ ਚੰਗੀ ਭਲੀ ਅੰਦਰ ਬੈਠੀ ਆ। ਆ ਮੈਨੂੰ ਦੱਸ ਉੱਥੇ ਦੀ ਖਬਰ ਕੀ, ਉੱਥੇ ਖਬਰ ਤੇ ਬੰਬ ਫਟਿਆ ਜਿਹੜਾ ਖਬਰ ਦੱਸਾਂ ਲਗਾ ਮੈਂ।
ਕਿ ਅੰਦਰ ਦੀ ਤੂੰ ਬਿੱਲੀ ਅੰਦਰ ਰਹਿਣਾ ਵਾ?
ਆਹੋ, ਚਾਹ ਨੀ ਮੈਂ ਬਣਾਉਣੀ, ਬਣਾ ਲਾ ਜੇ ਬਣਦੀ ਐ ਤੇ। ਪਖੰਡ ਫੜਿਆ ਇਹਨੇ।
ਨਖੱਤੀ ਉੱਥੇ ਚੱਲ ਕੇ ਗਈ, ਖਣੀ ਕੀ ਸੰਘਾਤਾ, ਇਹ ਤਾਂ ਕਦੇ ਬਦਲ ਹੀ ਗਈ ਆ। ਹੈਂ, ਜਿੱਦਾਂ ਇਹਦਾ ਨਾਂ ਲਾ ਹੀ ਦੇਣੀ ਆ, ਕਿੱਦਾਂ ਫੁੱਲਦੀ ਫਿਰਦੀ। ਜਾ ਵਿਆਹ ਕਿਤੇ ਰਮਾਨ ਨਾਲ ਵੇਖੇ ਮੈਂ ਵੀ ਤੇ ਤੂੰ ਵੀ।
ਡੀ ਔਂਤਰੀ ਜਨਾਨੀ ਆ, ਹੈਂ? ਕਿਤੇ ਮੇਰੇ ਮਾਂ ਪਿਓ ਦਾ ਮਾਸਾ ਇਹਨੂੰ ਦੁੱਖ ਨਹੀਂ ਪਤਾ ਕੀ ਬਣਡਿਆ ਕੀ ਨਹੀਂ। ਇਹਨੂੰ ਆਪਣੀ ਧੀ ਤੇ ਆਪਣਾ ਦੋਹਤਾ ਹੀ ਦਿਖਦਾ ਵਾ। ਹਾਏ ਰੱਬਾ, ਇਹ ਮਿੱਠੀ ਪਿਆਰੀ ਹੋਈ ਮੇਰੇ ਨਾਲ ਤਾਂ ਕਰਕੇ ਵੀ ਉੱਥੋਂ ਕਿੱਲਾ ਲੈ ਆਵੇ। ਅਜੇ ਮੈਂ ਕਿੱਲੇ ਦਾ ਨਾਂ ਹੀ ਲਿਆ ਵਾ ਤੇ ਤੂੰ ਜਾ, ਤੂੰ ਲੈ, ਤੂੰ ਤੇ ਇੱਥੇ ਰਾਜਿਆਂ ਵਾਂਗੂ ਖਾਣਾ, ਤੈਨੂੰ ਲਿਆ ਕੇ ਦੇਣੀ ਕਿੱਲਾ। ਅਜੇ ਕਿੱਲੇ ਦਾ ਮੈਂ ਨਾਂ ਲਿਆ ਤੇ ਕੁੜੀ ਨੂੰ ਡਹਿ ਪਈ ਆ। ਮੇਰੀ ਤੇ ਆਉਣ ਦੀ ਢੇਰ ਕੁੜੀ, ਮੈਂ ਤੇ ਉਸੇ ਵੇਲੇ ਲਾ ਦੇਣਾ ਨਾਂ। ਆ ਦਵਾਂ ਤੇਰੀ ਕੁੜੀ ਨੂੰ ਤੈਨੂੰ ਪੈਸੇ, ਤੈਨੂੰ ਇਹਨੂੰ ਮੈਂ ਕਿੱਲਾ ਲਾ ਕੇ ਦਿੰਨੀ ਆ। ਉਹੋ ਜਿਹਾ ਜੋਬਨ ਵਾ ਜਿਹੜਾ ਆਪ ਚਲ ਗਿਆ ਵਾ ਤੇ ਮੈਨੂੰ ਉਡਾ ਗਿਆ। ਝੋਨੇ ਦੀ ਜ਼ਿੰਮੇਵਾਰੀ ਵੀ ਇਹਦੀ ਗੁੱਤਲੀ 'ਚ। 6000 ਦੋ ਤੈਨੂੰ ਦੇਤਾ, ਲੱਲਾ ਮੂੰਹ ਫਿਰ। ਹੈਂ, ਕਿੱਡੀ ਤੇਜ਼ ਆ, ਤੈਨੂੰ ਤਾਂ ਮੈਂ ਦਊਂ ਹੁਣ, ਤੈਨੂੰ ਵੇਖੀਂ, ਤੈਨੂੰ ਗਰਮ ਗਰਮ ਰੋਟੀਆਂ ਤੈਨੂੰ।
ਆ ਬੈਠਾ ਜੀ।
ਕਿੱਦਾਂ ਫਿਰ?
ਹਾਂ, ਕਿੱਦਾਂ?
ਵਧੀਆ ਵਧੀਆ, ਤੂੰ ਦੱਸ।
ਵਧੀਆ।
ਨਾਨਕੇ ਕਿੱਦਾਂ ਤੇਰੇ?
ਵਧੀਆ ਨਾਨਕੇ।
ਯਾਰ ਲੱਭ ਕੋਈ ਬੱਕਰਾ ਬੁੱਕਰਾ।
ਕਿੱਦਾਂ ਵੀਰ?
ਵਧੀਆ ਭਾਈ।
ਆਹ ਵੀਰ ਬੜਾ ਲੰਮਾ ਹੀ ਉਹ।
ਇਹ ਚੇਲਾ ਰੱਖਿਆ ਨਵਾਂ।
ਇਹਨੇ ਬੋਰਨਵੀਟਾ ਜ਼ਿਆਦਾ ਹੀ ਪੀ ਲਿਆ ਲੱਗਦਾ।
ਬੋਰਨਵੀਟਾ ਕਿੱਥੇ ਯਾਰ, ਮੰਦਾ ਹੀ ਪਿਆ ਕੰਮ, ਲੱਭ ਕੋਈ ਬੱਕਰਾ ਹੁਣ। ਤੈਨੂੰ ਆ ਵਿਆ ਵਿਚਾਰਾ ਭੁੱਖਾ ਹੀ ਮਰਨ ਡਿਆ।
ਮੈਂ ਤੇ ਆਪ ਭਰਾਵਾ ਇਦਾਂ ਹੀ ਆ, ਘਰੋਂ ਬੜਾ ਤੰਗ ਮੈਂ ਤੇ ਆਪ ਹੀ।
ਕਿਉਂ, ਕੀ ਹੋਇਆ?
ਹੁਣ ਦਿਖ ਨਹੀਂ ਡਿਆ, ਭੁੱਖਾ ਮਰਨ ਡਿਆ ਏ।
ਬੇਇੱਜ਼ਤੀ ਨਾ ਕਰ ਮੇਰੀ।
ਨਹੀਂ, ਬੇਇੱਜ਼ਤੀ ਨਹੀਂ ਕਰਨ ਡਿਆ, ਤੇਰੀ ਸਿਹਤ ਵੇਖ ਕੇ ਕਹਿਣ ਡਿਆ ਵਾਂ।
ਕੋਈ ਲੱਭ ਬੱਕਰਾ ਯਾਰ ਲਾਗੇ ਛਾਗੇ ਕੋਈ।
ਮੈਂ ਦੱਸਣ ਡਿਆ, ਮੈਂ ਤੇ ਆਪ ਬੜਾ ਤੰਗ ਆਪਣੇ ਘਰਦਿਆਂ ਤੋਂ।
ਤੈਨੂੰ ਕੀ ਹੋਇਆ ਹੁਣ?
ਆ ਪਿਓ ਮੇਰਾ ਨਹੀਂ ਮੈਨੂੰ ਟਿਕਣ ਦਿੰਦਾ।
ਟਕਾ ਦਈਏ ਫਿਰ?
ਹੈਂ?
ਟਕਾ ਦਈਏ?
ਨਹੀਂ, ਰਹਿਣ ਦੇ, ਪਿਓ ਆ।
ਨਹੀਂ, ਵੇਖ ਲਾ।
ਨਹੀਂ ਨਹੀਂ, ਛੱਡੋ।
ਟਾਂਕਾ ਵੱਡਾ ਹੀ ਲਾਵਾਂਗੇ ਯਾਰ ਕੀ।
ਨਹੀਂ ਨਹੀਂ, ਛੱਡੋ ਉਹ ਗੱਲ।
ਪਿਓ ਤਾਂ ਤੈਨੂੰ ਬੜਾ ਤਰਸ ਆਇਆ, ਜਿਹੜੀ ਨਾਨੀ ਤੇਰੀ ਸੀ, ਉਹਨੂੰ ਤੁਸੀਂ ਮਾਮਾ ਲੁੱਟ ਲੁੱਟ ਖਾ ਗਏ ਜੀ।
ਉਹ ਚੱਲ ਉਹਦੀ ਤੇ ਕੋਈ ਗੱਲ ਨਹੀਂ, ਉਹ ਬਗਾਨੇ ਹੀ ਹੁੰਦੇ ਆ ਨਾਨੀ ਨੂਨੀ ਹੋਣੀ। ਪਿਓ ਤੇ ਆਪਣਾ ਵਾ ਫਿਰ ਵੀ। ਹੋਰ ਸੁਣਾਓ, ਇੱਧਰ ਕਿੱਧਰ ਘੁੰਮਣ ਡੇ ਸੀ?
ਕੰਮ ਹੀ ਲੱਭਦੇ ਫਿਰਦੇ ਯਾਰ।
ਹਾਂ,
ਹੁਣ ਕੋਈ ਬਾਬੇ ਬੂਬੇ ਵੇਖਦਾ ਹੀ ਨਹੀਂ ਕੋਈ।
ਨਹੀਂ, ਹੁਣ ਕੰਮ ਕਿੱਦਾਂ ਹੀ ਆ।
ਆਹ
ਕੋਈ ਨਹੀਂ, ਵੇਹਨੇ ਆ, ਕੋਈ ਹੋਇਆ ਤੇ ਮੈਂ ਦੱਸੂਗਾ।
ਲੱਭ ਕੋਈ ਚਾਚੀ ਤਾਇਆਂ ਚ ਲੱਭ ਲਾ ਕੋਈ, ਭੂਆ ਭੂਆ ਚ। ਤੈਨੂੰ ਕਮਿਸ਼ਨ ਦੇ ਦਾਂਗੇ ਥੋੜੀ ਬਹੁਤੀ, 4-5 ਹਜ਼ਾਰ ਦੇ ਦਾਂਗੇ ਤੈਨੂੰ।
ਓਏ ਉਹ ਤੇ ਠੀਕ ਆ, ਕੋਈ ਲੱਭੇ ਵੀ ਤਾਂ ਹੀ ਆ। ਹੁਣ ਮੈਂ ਤੁਹਾਨੂੰ ਕਿੱਥੇ ਆਪਣੇ ਘਰ ਲੈ ਜਾ।
ਚੱਲ ਵੇਖ ਲੈ ਫਿਰ, ਲੱਭਦਾ ਲਾਗੇ ਛਾਗੇ ਕੋਈ ਤੇ।
ਕੋਈ ਨਹੀਂ, ਵੇਖੂੰ ਕੋਈ ਹੋਇਆ ਤੇ। ਹੋਰ ਚਾਹ ਚੂ?
ਨਹੀਂ, ਬਸ ਚੱਲੀਏ ਯਾਰ, ਅਸੀਂ ਵੀ ਲੱਭਣ ਡੇ ਬੱਕਰਾ ਕੋਈ। ਯਾਰ ਜਿਹੜਾ ਮੈਂ ਸਮਾਨ ਆਂਦਾ ਸੀ ਨਾ ਤੇਰੀ ਉਹਨਾਂ ਕਰਕੇ, ਨਾਨੀ ਨਾਨੀ ਉਹਨਾਂ ਕਰਕੇ, ਉਹਦੇ ਪੈਸੇ ਨਹੀਂ ਪੂਰੇ ਪੈਣ ਡੇ ਅਜੇ।
ਹੂੰ।
ਬਾਬਾ ਜੀ, ਤੁਹਾਨੂੰ ਕੋਈ ਬੱਕਰਾ ਮਿਲੇ ਨਾ ਮਿਲੇ, ਮੈਨੂੰ ਮੇਰਾ ਮਹੀਨਾ ਪੂਰਾ ਚਾਹੀਦਾ ਵਾ, 1 ਰੁਪਈਆ ਘੱਟ ਨਹੀਂ ਲੈਣਾ ਮੈਂ।
ਉਧਰ ਆ ਮਹੀਨੇ ਤੈਨੂੰ ਝੂਟੇ ਦੇਣ ਡਿਆ ਇੱਥੇ।
ਆਹੋ, ਝੂਟੇ ਮਿਲੀ ਜਾਣ ਫਰੀ ਦੇ, ਉਹ ਨਹੀਂ ਬੜੇ।
ਉਹੀ ਮੰਨ ਲਾ, ਉਹੀ ਮੰਨ ਲਾ, ਤੈਨੂੰ ਪਤਾ ਪੈਟਰੋਲ ਕਿੰਨਾ ਮਹਿੰਗਾ।
ਮੇਰੀ ਗੱਲ ਸੁਣੋ, ਕੰਮ ਕੁੰਮ ਤੇ ਨਹੀਂ ਤੁਹਾਡਾ ਚੱਲਣਾ। ਤੁਸੀਂ ਇਹ ਵੇਖੋ ਵੀ ਆਉਣ ਵਾਲੇ ਮਹੀਨਿਆਂ ਦੇ ਲੰਗਰ ਕਿੱਥੇ ਕਿੱਥੇ ਲੱਗਣੇ ਆ।
ਲੰਗਰ ਦੇ ਸਾਡੇ ਇੱਕ ਘਰ ਮਿਲ ਜੇ ਨਾ, 15 ਕੁ ਦਿਨ ਨਿਕਲ ਜਾਣੇ ਸਾਡੇ, ਤੈਨੂੰ ਪਤਾ ਵਾ 10-12 ਹਜ਼ਾਰ ਬਣ ਜਾਂਦਾ।
ਆਹੋ, ਪਰ ਰਿਸਕ ਵੀ ਤੇ ਬੜਾ ਵਾ ਨਾ, ਤੇ ਜੇ ਫੜੇ ਗਏ ਤੇ ਫੇਰ?
ਮਹੀਨੇ 'ਚ ਦੋ ਵਾਰੀ ਕੰਮ ਆ ਜਾ ਕਰੇ, ਚੰਗਾ ਵਾ।
ਰਿਸਕ ਕਾਹਦਾ ਯਾਰ, ਤੇਰੇ ਘਰ ਰਿਸਕ ਲੱਗਾ ਤੈਨੂੰ ਕੋਈ?
ਉਹ ਤੇ ਮੈਂ ਨਾਲ ਸੀ।
ਉਹ ਵੱਖਰੀ ਗੱਲ, ਮੈਂ ਚੈਲਸੀ ਪਾ ਆਇਆ ਸੀ।
ਆਹ, ਚੱਲ ਸੀ ਪਾਇਆ ਤੇ ਮੁੱਛਾਂ ਵੀ ਤੇਰੀਆਂ ਲੱਥਦੀਆਂ ਫਿਰਦੀਆਂ ਸੀ।
ਉਹ ਮਾਮਾ ਅੱਗੇ ਝੜ ਗਿਆ ਨਕਲੀ ਲਾ ਲਾ ਕੇ,
ਥੋੜੀਆਂ ਹੀ ਆ।
ਟੋਲੇ ਜੇ ਪੈ ਗਏ ਵਿੱਚ।
ਹੂੰ, ਚੱਲ ਚੰਗਾ,
ਚੱਲ ਠੀਕ ਆ ਫਿਰ, ਦੱਸੀ ਹੈਂ ਜੇ ਕੋਈ ਘਰ ਬਾਹਰ ਆਇਆ ਇੱਥੇ।
ਕੋਈ ਨਹੀਂ, ਵੇਖੀ ਫੇਰ ਟਾਹਲੀ ਨਾ ਨਾ ਵੱਜੀ।
ਇਹਨੂੰ ਸਿੱਧਾ ਹੀ ਆਣ।
ਹਾਂਜੀ ਭੈਣ ਜੀ, ਵੀਡੀਓ ਚਾਹੀਏ?
ਐਵੇਂ 6000 ਰੁਪਏ ਪਿੱਛੇ ਘਰੋਂ ਇੰਨੀ ਬੇਇੱਜ਼ਤੀ ਕਰਾਈ। ਜੇ ਮੈਂ ਇਹਨਾਂ ਨਾਲ ਰਲਿਆ ਹੁੰਦਾ ਤੇ 10 ਦਿਨਾਂ ਬਾਅਦ ਰੁਪਈਆ 1500-1600 ਤੇ ਮੈਨੂੰ ਮਿਲ ਹੀ ਜਾਇਆ ਕਰਨਾ ਸੀ। ਇਹਨਾਂ ਨਾਲ ਹੱਥ ਮਿਲਾਉਣਾ ਵਾ, ਕੋਈ ਨਾ ਕੋਈ ਜੁਗਾੜ ਤੇ ਲਾਉਣਾ ਹੀ ਪੈਣਾ ਵਾ। ਘਰੋਂ ਤੇ ਹੁਣ ਮੈਨੂੰ ਕੋਈ ਪੈਸਾ ਮਿਲਣਾ ਨਹੀਂ ਆ, ਇੱਦਾਂ ਤੇ ਬੜਾ ਔਖਾ ਵਾ।